ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਦਿਖਾਵਾਂਗੇ। ਚਲੋ ਜੀ, ਵੀਡੀਓ ਨੂੰ ਸਟਾਰਟ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਅਸੀਂ ਤੁਹਾਨੂੰ ਦਿਖਾਉਣਾਂਗੇ ਜਾਰਜਟ ਦੇ ਸੂਟ, ਜਿਹੜੇ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ ਜਿਹੜੀਆਂ ਭੈਣਾਂ ਦੀ, ਹਨਾ, ਤੇ ਆਪਾਂ ਤੁਹਾਨੂੰ ਰਿਪੀਟ ਜਾਰਜਟ ਦੇ ਸੂਟ ਦਿਖਾਉਣੇ ਆਂਗੇ। ਨਿਊ ਸਟਾਕ ਆਇਆ ਸੀਗਾ ਇਹ ਵਾਲਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਕਿ ਤੁਸੀਂ ਲੈ ਸਕਦੇ ਹੋ, ਕਿਉਂਕਿ ਇਹਨਾਂ ਦੇ ਰੇਟ ਹੈਗੇ ਨੇ ਜਾਇਜ਼। ਤੇ ਜਿੰਨੇ ਵੀ ਤੁਹਾਨੂੰ ਸੂਟ ਚਾਹੀਦੇ ਨੇਗੇ, ਮੈਂ ਤੁਹਾਨੂੰ ਦੱਸ ਦੂੰਗੀ ਵੀ ਇਹਦੇ ਵਿੱਚੋਂ ਤੁਸੀਂ ਇੰਨੇ ਸੂਟ ਲੈ ਸਕਦੇ ਹੋ, ਕਿਉਂਕਿ ਕਾਫੀ ਭੈਣਾਂ ਨੇ ਪਹਿਲਾਂ ਹੀ ਫੋਟੋਆਂ ਤੇ ਸਿਲੈਕਟ ਕਰਕੇ ਲੈ ਚੁੱਕੀਆਂ ਨੇ ਸੂਟ ਇਹ ਵਾਲੇ। ਤੇ ਥੋੜ੍ਹਾ ਜਿਹਾ ਆਪਾਂ ਵੀਡੀਓ ਨੂੰ ਲੇਟ ਹੋ ਜਾਂਦੇ ਹੁੰਦੇ ਹਾਂ ਜਦੋਂ ਸਟਾਕ ਆਉਂਦਾ। ਸਟਾਕ ਕਾਫੀ ਆਇਆ ਪਿਆ ਆਪਣੇ ਕੋਲੇ, ਸਰਦੀਆਂ ਵਾਲਾ ਵੀ ਆਇਆ ਪਿਆ ਹੈਗਾ, ਪਰ ਆਪਾਂ ਹਜੇ ਸਰਦੀਆਂ ਵਾਲੇ ਦੀ ਵੀਡੀਓ ਨਹੀਂ ਪਾਉਂਦੇ ਹੈਗੇ, ਥੋੜ੍ਹੀ ਰੁਕ ਕੇ ਪਾਵਾਂਗੇ, ਕਿਉਂਕਿ ਪਹਿਲਾਂ ਹੀ ਜਿਹੜੇ ਲਾਈਨਿੰਗ ਵਾਲੇ ਸੂਟ ਨੇਗੇ ਤੁਸੀਂ, ਕਿਉਂਕਿ ਹੁਣ ਅੱਗੇ ਇਹ ਵਾਲਾ ਮੌਸਮ ਹੋਊਗਾ ਨਾ, ਹੁਣ ਲਾਈਨਿੰਗ ਵਾਲੇ ਸੂਟ ਤੁਸੀਂ ਆਰਾਮ ਨਾਲ ਪਾ ਸਕਦੇ ਹੋਗੇ, ਉਵੇਂ ਤੁਸੀਂ ਸੂਟ ਲੈ ਸਕਦੇ ਹੋਗੇ। ਪਹਿਲਾਂ ਮੈਂ ਤੁਹਾਨੂੰ ਆਪਣਾ ਸੂਟ ਦਿਖਾਉਣੀ ਹੈਗੀ। ਦੋ ਸੂਟ ਸਟਿਚ ਹੋ ਕੇ ਆਏ ਨੇਗੇ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਂ ਆਪਣਾ ਯੈਲੋ ਸੂਟ ਬਣਾਇਆ ਤੇ ਦੁਪੱਟਾ ਅੱਜ ਡਾਈ ਲਈ ਗਿਆ ਹੈਗਾ। ਜੇ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਵੈਸੇ ਮੈਂ ਆਰਡਰ ਤੇ ਮੰਗਵਾਉਂਗੀ ਤੇ ਬਿਨਾਂ ਆਰਡਰ ਤੇ ਮੇਰੇ ਕੋਲ ਇੱਕ ਵੀ ਸੂਟ ਨਹੀਂ ਹੈਗਾ। ਘੱਟੋ ਘੱਟ ਇਹ ਆਪਾਂ 25-30 ਸੂਟ ਭੈਣਾਂ ਨੂੰ ਦੇ ਚੁੱਕੇ ਹਾਂ, ਦੁਪੱਟੇ ਨਾਲ ਵੀ, ਬਿਨਾਂ ਦੁਪੱਟਿਆਂ ਤੋਂ ਵੀ। ਦੇਖੋ, ਮੈਂ ਇਸ ਤਰ੍ਹਾਂ ਰੱਖਿਆ ਹੈਗਾ ਨੈਕ ਇਹਦਾ, ਠੀਕ ਹੈ ਜੀ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਮੇਰੇ ਲਈ ਸਟਿਚਿੰਗ ਵਾਲੇ ਸੂਟ ਕਾਫੀ ਹੁੰਦੇ ਨੇ, ਮੈਂ ਤੁਹਾਨੂੰ ਵੀਡੀਓ 'ਚ ਦਿਖਾ ਤਾਂ ਦਿਆ ਕਰਾਂ, ਪਰ ਫਿਰ ਮੇਰੇ ਕੋਲ ਇਹ ਸਟਾਕ ਲੇਟ ਹੋ ਜਾਂਦਾ ਹੁੰਦਾ ਹੈਗਾ ਵੀ ਵੀਡੀਓ ਨਹੀਂ ਪੈਂਦੀ ਹੈਗੀ, ਤਾਂ ਕਰਕੇ ਫਿਰ ਮੇਰੇ ਲਈ ਇੰਨਾ ਟਾਈਮ ਨਹੀਂ। ਤੁਹਾਨੂੰ ਮੈਂ ਆਪਣੇ ਸੂਟ ਦਿਖਾ ਦਿਆ ਕਰੂੰਗੀ ਵੀ ਜਿੱਦਾਂ ਕਿਹੜਾ ਮੈਂ ਤਿਆਰ ਕੀਤਾ। ਇਹਦੇ ਨਾਲ ਤਾਂ ਤੁਸੀਂ ਸੂਟ ਲੈ ਸਕਦੇ ਹੋਗੇ, ਦੁਪੱਟੇ ਨਾਲ ਲੈ ਸਕਦੇ ਹੋ ਟਾਈ ਐਂਡ ਡਾਈ, ਜਿੱਦਾਂ ਕਿ ਉਹ 3000 ਪ੍ਰਾਈਸ ਰਹੇਗਾ। ਜੇ ਇਹਨੂੰ ਤੁਸੀਂ ਜਿੱਦਾਂ ਮੈਂ ਬਣਵਾਇਆਗਾ, ਮੈਂ ਤਾਂ ਬਸ ਇਸ ਤਰ੍ਹਾਂ ਹੀ ਬਣਵਾਇਆਗਾ। ਦੇਖੋ, ਮੇਰੀ ਪਲੇਨ ਬਾਟਮ ਸੀਗੀ ਇੱਦਾਂ, ਹਨਾ, ਮੈਜੈਂਟਾ ਕਲਰ ਦੀ ਯੈਲੋ ਸ਼ਰਟ, ਇਹਦਾ ਪ੍ਰਾਈਸ ਸੀਗਾ 2250। ਦੇਖੋ, ਮੈਂ ਇੱਦਾਂ ਸਟਿਚ ਕਰਵਾਇਆਗਾ ਵੀ ਅੰਦਰ ਸਾਰੇ ਪੇਸਟਿੰਗ ਪੱਟੀ ਲਗਾਈ ਹੈਗੀ ਆਪਾਂ ਸਾਰੇ ਫਰੰਟ ਬੈਕ ਚਾਕਾਂ ਤੇ, ਦੇਖੋ, ਤੇ ਨੀਚੇ ਆਪਾਂ ਸ਼ਰਟ ਤੇ ਟਾਪਟਾ ਲਗਾਇਆ ਹੈਗਾ, ਠੀਕ ਹੈ ਜੀ, ਕਿਉਂਕਿ ਇਹਦੀ ਸ਼ਰਟ ਤੇ ਤੁਸੀਂ ਜਿਹੜੀਆਂ ਭੈਣਾਂ ਨੇ ਮੇਰੇ ਤੋਂ ਇੰਨੇ ਨੂੰ ਤੁਸੀਂ ਸੂਟ ਲਏ ਨੇ ਨਾ, ਟਾਪਟਾ ਹੀ ਲਗਾਇਓ। ਵਿੱਚ ਭੈਣਾਂ ਦੇ ਤਾਂ ਮੈਂ ਟਾਪਟੇ ਡਾਈ ਕਰਕੇ ਨਾਲ ਹੀ ਭੇਜੇ ਨੇਗੇ, ਕੁਛ ਕੁ ਗਏ ਵੀ ਹੋਏ ਨੇ ਡਾਈ ਲਈ। ਤੇ ਇਹਦੇ ਵਿੱਚ ਬਲੈਕ ਕਲਰ ਵੀ ਸੀਗਾ, ਮੈਂ ਤੁਹਾਨੂੰ ਪਹਿਲਾਂ ਪਰਸੋਂ ਚੌਥੇ ਵਾਲੀ ਵੀਡੀਓ 'ਚ ਦਿਖਾਇਆ ਹੈਗਾ ਬਲੈਕ ਕਲਰ ਤੇ। ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ ਇਹਦਾ, ਮਤਲਬ ਦੁਪੱਟਾ ਵਗੈਰਾ ਮੈਂ ਰੈਡੀ ਕਰਵਾ ਲਾਂ, ਫਿਰ ਮੈਂ ਤੁਹਾਨੂੰ ਨਾ ਇਹ ਪਾ ਕੇ ਦਿਖਾਉਂਗੀ ਸੂਟ ਵੀ ਕਿੱਦਾਂ ਦਾ ਲੱਗ ਰਿਹਾ ਹੈਗਾ।
ਤੇ ਇੱਕ ਸੂਟ ਹੋਰ ਸੀਗਾ, ਜੇ ਭੈਣਾਂ ਤੁਸੀਂ ਇਹਦੇ ਨਾਲ ਦੇ ਲੈਣਾ ਚਾਹੁੰਦੇ ਹੋ ਹਨਾ, ਕਾਟਨ ਦੇ ਸੂਟ ਨੇਗੇ। ਵੈਸੇ ਇਹ ਸੂਟ ਮੈਂ ਅੱਜ ਪਾ ਕੇ ਵੀਡੀਓ ਬਣਾਉਣੀ ਸੀਗੀ ਤੇ ਮੇਰਾ ਗਲਾ ਪੇਨ ਹੋ ਰਿਹਾ ਹੈਗਾ ਥੋੜ੍ਹਾ ਜਿਹਾ, ਮਤਲਬ ਮੇਰਾ ਸਰੀਰ ਨਹੀਂ ਠੀਕ ਹੈਗਾ, ਤਾਂ ਕਰਕੇ। ਇਹ ਦੇਖੋ, ਇਹਦੇ ਨਾਲ ਦੇ ਪਏ ਨੇਗੇ ਸੂਟ, ਮੈਂ ਤੁਹਾਨੂੰ ਦਿਖਾ ਦੂੰਗੀ। ਇੱਕ ਤਾਂ ਸੇਮ ਕਲਰ ਹੀ ਪਿਆ ਹੈਗਾ। ਇਹ ਜਿਹੜਾ ਸੂਟ ਸੀਗਾ ਰਾਮਟੈਕਸ ਦਾ ਸੂਟ ਸੀ, 1150 ਪ੍ਰਾਈਸ ਸੀਗਾ। ਦੇਖੋ, ਸਟਿਚਿੰਗ ਮੈਂ ਇੱਦਾਂ ਕਰਵਾਈ ਹੈਗੀ, ਇੱਦਾਂ ਆਪਾਂ ਨੈਕ ਰੱਖਿਆ ਹੈਗਾ ਤੇ ਜਿਹੜਾ ਟੇਲਰ ਹੈ ਉਹ ਆਪਣੇ ਅਕੋਰਡਿੰਗ ਹੀ ਡਿਜ਼ਾਈਨ ਕਰਦਾ ਹੁੰਦਾ ਗਾ। ਮੈਂ ਉਹਨੂੰ ਕਦੇ ਵੀ ਡਿਜ਼ਾਈਨ ਨਹੀਂ ਭੇਜੇ ਹੈਗੇ। ਜਿਹੜੀਆਂ ਭੈਣਾਂ ਚਲੋ ਮੈਨੂੰ ਭੇਜਦੀਆਂ ਨੇ ਵੀ ਸਾਡੇ ਨੈਕ ਵਗੈਰਾ ਇੱਦਾਂ ਹੋਣਾ ਚਾਹੀਦੇ ਨੇ, ਉਹ ਆਪਾਂ ਭੇਜ ਦਿੰਦੇ ਹਾਂ। ਕਈ ਵਾਰ ਉਹ ਵੀ ਸਕਿੱਪ ਹੋ ਜਾਂਦੇ ਹੁੰਦੇ ਨੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਲਗਾਈ ਹੈਗੀ ਪੱਟੀ ਸਾਰੀ, ਇਹ ਮਤਲਬ ਇਹ ਤੇ ਆ ਜੂਗੀ, ਘੇਰੇ ਤੇ ਪੱਟੀ ਆ ਜੂਗੀ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਹਜੇ ਮੈਂ ਇੱਕ ਵਾਰ ਵੀ ਨਹੀਂ ਪਾਇਆ ਹੈਗਾ, ਤੁਹਾਨੂੰ ਨਾਲ ਪਾ ਕੇ ਮੈਂ ਜ਼ਰੂਰ ਤੁਹਾਨੂੰ ਵੀਡੀਓ ਦਿਖਾ ਦੂੰਗੀ ਵੀ ਕਿਵੇਂ ਦਾ ਲੱਗ ਰਿਹਾ। ਮੈਂ ਪਾਉਂਦੀ ਹਾਂ ਜ਼ਿਆਦਾਤਰ ਜਿਹੜੀਆਂ ਸਲਵਾਰਾਂ ਹੁੰਦੀਆਂ ਨੇ ਸਟ੍ਰੇਟ, ਮੈਂ ਪੌਂਚਾ 7.5 ਤੋਂ 8 ਰੱਖਦੀ ਹੁੰਦੀ ਹਾਂ, ਜੋ ਹੁਣ ਟ੍ਰੈਂਡ ਦੇ ਵਿੱਚ ਹੈਗਾ ਉਸ ਤਰ੍ਹਾਂ। ਬਾਕੀ ਜਿਵੇਂ ਤੁਹਾਡੀ ਚੋਇਸ ਹੁੰਦੀ ਹੈ ਕਿ ਤੁਸੀਂ ਸਾਨੂੰ ਉਸ ਤਰ੍ਹਾਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਦੁਪੱਟਾ ਇਹਦੇ ਨਾਲ ਮੈਂ ਲਵਾਂਗੀ ਕਾਟਨ ਦਾ ਬਸ, ਜਿਹੜਾ 250-300 ਵਾਲਾ ਦੁਪੱਟਾ ਹੁੰਦਾ, ਮੈਂ ਉਹੀ ਕਾਟਨ ਦਾ ਦੁਪੱਟਾ ਲੈਣਾ ਇਹਦੇ ਨਾਲ, ਕਿਉਂਕਿ ਕਾਟਨ ਦਾ ਸੂਟ ਹੈ। ਇਹਦੇ ਵਿੱਚ ਕਲਰ ਤੁਹਾਨੂੰ ਸੇਮ ਮਿਲ ਜੂਗਾ, ਇੱਕ ਕਲਰ ਇਹਦੇ ਵਿੱਚ ਤੁਹਾਨੂੰ ਯੈਲੋ ਮਿਲ ਜੂਗਾ ਤੇ ਕਾਫੀ ਕਲਰ ਨੇਗੇ ਇਹਦੇ ਵਿੱਚ, ਤੁਸੀਂ ਲੈ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਸੂਟ ਬਣਵਾ ਸਕਦੇ ਹੋ, ਠੀਕ ਹੈ ਜੀ। ਚਲੋ, ਹੁਣ ਮੈਂ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੀ ਹਾਂ ਜਾਰਜਟ ਦੇ ਸੂਟ। ਜਾਰਜਟ ਦਾ ਸੂਟ ਦਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਮੇਰਾ ਟਾਪਟਾ ਡਾਈ ਕੀਤਾ ਪਿਆ ਹੈਗਾ ਕਾਫੀ ਦਿਨਾਂ ਤੋਂ ਤੇ ਮੈਂ ਹਜੇ ਸੂਟ ਸਟਿਚਿੰਗ ਲਈ ਨਹੀਂ ਦਿੱਤਾ। ਜਿਹੜੀਆਂ ਭੈਣਾਂ ਤੁਸੀਂ ਲੈਣਾ ਚਾਹੁੰਦੇ ਹੋ ਕਿ ਲੈ ਸਕਦੇ ਹੋ। ਉੱਧਰ ਹੋਣਾ ਸੂਟ, ਚਲੋ ਕੋਈ ਨਾ, ਮੈਂ ਤੁਹਾਨੂੰ ਬਾਅਦ ਚ ਦਿਖਾਉਂਗੀ ਜਾਂ ਕੱਲ੍ਹ ਨੂੰ। ਮੇਰਾ ਗ੍ਰੇ ਜਿਹੇ ਕਲਰ ਦਾ ਸੂਟ ਹੈ, ਪਰ ਮੈਂ ਸਟਿਚਿੰਗ ਲਈ ਨਹੀਂ ਦਿੱਤਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਉਹ ਸੂਟ ਲੈ ਸਕਦੇ ਹੋਗੇ, ਗ੍ਰੇ ਕਲਰ ਦਾ ਮਲਟੀ ਦਾ। ਉਹ ਵੀ ਆਪਾਂ ਰੋਲ ਲੈ ਕੇ ਆਏ ਸੀ, ਸਾਰੇ ਸੇਲ ਹੋ ਗਏ। ਦੇਖੋ ਜੀ, ਇਹਦੇ ਵਿੱਚ ਹੈਗਾ ਆਪਣੇ ਕੋਲੇ ਇੱਕ ਤੋਂ ਦੋ ਸੂਟ ਅਵੇਲੇਬਲ ਨੇਗੇ, ਦੋ ਸੂਟ ਹੈਗੇ ਨੇਗੇ। 1050 ਇਹਨਾਂ ਦਾ ਪ੍ਰਾਈਸ ਹੈਗਾ। ਅੱਜ ਹੀ ਮੈਂ ਕੋਰੀਅਰ ਕਰਕੇ ਹਟੀ ਆਂਗੀ। ਮਤਲਬ ਇਹਦੇ ਵਿੱਚ ਫਰੋਜ਼ੀ ਕਲਰ ਦਾ ਸੂਟ ਸੀਗਾ ਤੇ ਹੋਰ ਸੀਗਾ, ਬਹੁਤ ਸੋਹਣਾ ਦੁਪੱਟਾ ਡਾਈ ਹੋਇਆ ਹੋਇਆ ਸੀ, ਟਾਈ ਐਂਡ ਡਾਈ। ਮੈਂ ਤੁਹਾਨੂੰ ਸ਼ੋਅ ਵੀ ਕਰ ਦਿੰਦੀ ਹਨਾ, ਪਰ ਮੇਰੇ ਕੋਲ ਟਾਈਮ ਨਹੀਂ ਸੀਗਾ, ਮੈਂ ਕੋਰੀਅਰ ਕਰਨਾ ਸੀ। ਦੁਪੱਟਾ ਕੱਲ੍ਹ ਸ਼ਾਮ ਨੂੰ ਡਾਈ ਹੋ ਕੇ ਆਇਆ ਹੈਗਾ, ਸਵੇਰੇ ਮੈਂ ਪਾਰਸਲ ਲਗਾਉਣਾ ਸੀਗਾ ਸੂਟਾਂ ਦੇ, ਫਿਰ ਉਹਦੇ ਵਿੱਚ ਫਿਰ ਇੱਕ ਦੋ ਪਾਰਸਲ ਫਿਰ ਅਸੀਂ ਕੀ ਕਰਨ ਜਾਵਾਂਗੇ, ਕਿਉਂਕਿ ਇਕੱਠੇ ਸੂਟ ਹੁੰਦੇ ਨੇਗੇ, ਤਾਂ ਕਰਕੇ। ਆਹ ਦੇਖੋ, ਆ ਵੀ ਯੈਲੋ ਬਣਿਆ ਪਿਆ। ਇਹ ਭੈਣ ਦੀ ਹਜੇ ਪੇਮੈਂਟ ਹੈ ਜਿਹੜੀ ਪੈਂਡਿੰਗ ਰਹਿੰਦੀ ਹੈਗੀ ਥੋੜ੍ਹੀ ਬਹੁਤੀ। ਇਹ ਦੀਦੀ ਨੇ ਵੀ ਮਤਲਬ ਪਹਿਲਾਂ ਵੀ ਇਹਨਾਂ ਦੇ ਸੂਟ ਬਿਨਾਂ ਸਿਲਾਈ ਤੋਂ ਗਏ ਸੀਗੇ ਇਹਨਾਂ ਦੇ ਮੰਮਾ ਦੇ, ਤੇ ਹੁਣ ਆਪਾਂ ਸਟਿਚ ਕਰਕੇ ਭੇਜੇ ਨੇਗੇ। ਦੇਖੋ, ਯੈਲੋ ਕਲਰ ਦਾ ਸੂਟ ਪਿਆ ਗਾ ਇਹਨਾਂ ਦਾ ਵੀ, ਤੇ ਆ ਵੀ ਜਿਹੜੇ ਯੈਲੋ ਪਏ ਨੇ, ਇਹ ਵੀ ਮੇਰੇ ਸੇਲ ਹੋਏ ਹੋਏ ਨੇਗੇ। ਤੇ ਪਤਾ ਹੀ ਨਹੀਂ ਕਿੰਨੇ ਕੁ ਸੂਟ ਇਹਨੇ ਮੇਰੇ ਵਾਲੇ ਨਾਲ ਦੇ ਮੈਂ ਸੇਲ ਕੀਤੇ ਨੇਗੇ। ਦੇਖੋ ਜੀ, ਤੁਸੀਂ ਇਹ ਪ੍ਰਿੰਟ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ।
ਦੇਖੋ, ਦੁਪੱਟਾ ਮੈਂ ਤੁਹਾਨੂੰ ਨਾ ਫਿਰ ਦਿਖਾਉਂਗੀ ਵੀ ਕਿਵੇਂ ਦਾ ਤਿਆਰ ਕੀਤਾ, ਕਿਉਂਕਿ ਮੈਨੂੰ ਐਂ ਹੁੰਦਾ ਮੈਂ ਤੁਹਾਨੂੰ ਦਿਖਾ ਦਾਂ ਹਨਾ ਵੀਡੀਓ ਦੇ ਵਿੱਚ, ਕਿਉਂਕਿ ਇੰਨੀ ਗੱਲ ਹੈ ਨਾ, ਤੁਸੀਂ ਮੇਰੇ ਤੋਂ ਫੋਟੋਆਂ ਮੰਗਾਉਂਦੇ ਹੁੰਦੇ ਹੋ ਵੀ ਸਾਨੂੰ ਫੋਟੋਆਂ ਭੇਜ ਦਿਓ ਹਨਾ, ਤੁਸੀਂ ਵੀਡੀਓ ਦੇ ਵਿੱਚ ਹੀ ਆਪਣੇ ਸਿਲੈਕਟ ਕਰ ਲਿਆ ਕਰੋ। ਵੀ ਵੀਡੀਓ 'ਚ ਜਿੰਨਾ ਕਲੀਅਰ ਦਿਖਦਾ ਹੈਗਾ ਓਨਾ ਤੁਹਾਨੂੰ ਫੋਟੋ ਤੇ ਕੁਛ ਨਹੀਂ ਪਤਾ ਲੱਗਣਾ ਹੈਗਾ, ਤਾਂ ਕਰਕੇ ਵੀਡੀਓ ਨੂੰ ਸਹੀ ਤਰੀਕੇ ਨਾਲ ਦੇਖਿਆ ਕਰੋ। ਆਪਣੀ ਹਰ ਇੱਕ ਚੀਜ਼ ਚੰਗੀ ਤਰ੍ਹਾਂ ਸਮਝਾਈ ਹੁੰਦੀ ਹੈ। ਜਿਹੜਾ ਆਪਾਂ ਇਹਦੇ ਨਾਲ ਜਿੰਨੇ ਵੀ ਆਪਾਂ ਦੁਪੱਟੇ ਲਗਾ ਕੇ ਭੇਜੇ ਨੇ, ਆਪਾਂ ਜੋਰਜੱਟ ਦੇ ਲਗਾਏ ਨੇਗੇ। ਜਿਹੜੀ ਆਪਾਂ ਕਟਿੰਗ ਕਰਦੇ ਹਾਂ ਜੋਰਜੱਟ ਦੀ, ਉਹ ਆਪਾਂ 260 ਜਾਂ 270 ਕਰ ਦਿਆਂਗੇ, ਕਿਉਂਕਿ ਥੋੜ੍ਹਾ ਜਿਹਾ ਸ਼ਰਿੰਕ ਹੋ ਜਾਂਦਾ ਹੁੰਦਾ ਦੁਪੱਟਾ ਜਦੋਂ ਸਾਡੇ ਮਤਲਬ ਟੇਲਰ ਮਾਸਟਰ ਲੈਸ ਵਗੈਰਾ ਲਾਉਂਦੇ ਨੇਗੇ, ਥੋੜ੍ਹੀ ਜਿਹੀ ਉਹ ਕੰਨੀਆਂ ਤੋਂ ਲਾਹ ਦਿੰਦੇ ਹੁੰਦੇ ਨੇ। ਕਈ ਵਾਰ ਥੋੜ੍ਹਾ ਬਹੁਤਾ ਦੁਪੱਟਾ ਛੋਟਾ ਰਹਿ ਜਾਂਦਾ ਹੁੰਦਾ, ਪਰ ਵੀ ਆਪਾਂ ਢਾਈ ਰਹੇ ਪਿੱਛੇ ਆਪਾਂ ਉਨਾ ਪੁਆਇੰਟ ਆਪਾਂ ਵੱਧ ਘੱਟ ਦਿਆਂਗੇ, ਉਹਦੀ ਕੋਈ ਪੇਮੈਂਟ ਤੁਹਾਡੇ ਤੋਂ ਵੱਧ ਨਹੀਂ ਲਈ ਜਾਂਦੀ ਹੈਗੀ, ਕਿਉਂਕਿ ਉਹ ਤਾਂ ਇੰਨਾ ਕੁ ਥਾਨ ਦੇ ਵਿੱਚ ਕੱਪੜਾ ਹੀ ਵੱਧ ਹੁੰਦਾ, ਜੇ ਆਪਾਂ ਇੰਨਾ ਕੁ ਵੱਧ ਘੱਟ ਦਿਆਂ ਹਨਾ 10-20 ਪੁਆਇੰਟ ਤਾਂ ਕੋਈ ਗੱਲ ਨਹੀਂ, ਤੇ ਆਪਾਂ ਕਦੇ ਪੇਮੈਂਟ ਵੱਧ ਨਹੀਂ ਲਈ, ਜਿੰਨੇ ਦੁਪੱਟੇ ਦਾ ਰੇਟ ਆ ਆਪਾਂ ਉਨਾ ਹੀ ਰੱਖਾਂਗੇ। ਠੀਕ ਹੈ ਜੀ। ਆਹ ਦੇਖੋ, ਇਹ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਨਾ ਗਾ। ਮੈਨੂੰ ਪਲੀਜ਼ ਇਹ ਨਾ ਦੱਸਿਆ ਕਰੋ ਵੀ 1 ਨੰਬਰ ਤੇ ਸੂਟ ਹੈ, 2 ਨੰਬਰ ਤੇ ਸੂਟ ਹੈ, 3 ਨੰਬਰ ਤੇ। ਜਿਹੜੀਆਂ ਚਲੋ ਭੈਣਾਂ ਨੂੰ ਨਹੀਂ ਸਕਰੀਨਸ਼ਾਟ ਲੈਣਾ ਆਉਂਦਾ, ਉਹਦੀ ਮੈਂ ਗੱਲ ਸਮਝ ਸਕਦੀ ਹੈਗੀ। ਤਕਰੀਬਨ ਜ਼ਿਆਦਾਤਰ ਮੇਰੇ ਨਾਲ 99% ਭੈਣਾਂ ਨੂੰ ਸਾਰਿਆਂ ਕੋਲ WhatsApp ਚੱਲਦਾ ਹੈਗਾ, ਸਾਰਿਆਂ ਨੂੰ ਹੀ ਸਕਰੀਨਸ਼ਾਟ ਲੈਣੇ ਆਉਂਦੇ ਨੇਗੇ। ਤੁਸੀਂ ਪਹਿਲਾਂ ਮੈਨੂੰ ਸਕਰੀਨਸ਼ਾਟ ਹੀ ਭੇਜ ਦਿਆ ਕਰੋ ਬਸ, ਠੀਕ ਹੈ ਜੀ। ਇਹ ਸੀਗਾ ਪਹਿਲਾ ਸੂਟ ਤੇ ਦੂਜਾ ਸੂਟ ਹੈਗਾ ਗਾ ਆਪਣੇ ਕੋਲੇ ਮਲਟੀ ਕਲਰ ਦਾ। ਇਹਦੇ ਵਿੱਚੋਂ ਮੈਂ ਕਟਿੰਗ ਕਰਨੇ ਨੇਗੇ ਸੂਟ, ਸੇਲ ਹੋਏ ਹੋਏ ਨੇਗੇ, ਪਰ ਮੈਂ ਹਜੇ ਕੀਤੇ ਨਹੀਂ ਹੈਗੇ, ਕਿਉਂਕਿ ਮੈਂ ਪਹਿਲਾਂ ਹਨਾ ਤਿੰਨ ਚਾਰ ਪਾਰਸਲ ਨੇਗੇ ਕੱਲ੍ਹ ਨੂੰ ਲਗਾਉਣੇ ਨੇਗੇ, ਤਾਂ ਕਰਕੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਮੈਨੂੰ ਇਹਦਾ ਪ੍ਰਿੰਟ ਲੱਗਿਆ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਇੰਨਾ ਕੁ ਜ਼ਿਆਦਾ ਸੋਹਣਾ ਲੱਗਿਆ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋਗੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਉਸ ਤਰ੍ਹਾਂ ਡਿਜ਼ਾਈਨ ਪਵਾ ਕੇ। ਤੇ ਜਿੰਨੇ ਵੀ ਮਤਲਬ ਜਾਰਜਟ ਦੇ ਸੂਟ ਇੰਨੇ ਕੁ ਸੇਲ ਹੋਏ ਨੇ, ਇੰਨੇ ਕੁ ਸੇਲ ਹੋਏ ਨੇ, ਮੈਂ ਤੁਹਾਨੂੰ ਗਿਣਤੀ ਵੀ ਨਹੀਂ ਕਰਾ ਸਕਦੀ ਹੈਗੀ। ਅੱਜ ਵੀ ਰਿਪੀਟ ਦੇ ਵਿੱਚ ਨੇਗੇ ਇਹ, ਅੱਜ ਵੀ ਭੈਣਾਂ ਮੇਰੇ ਤੋਂ ਮੰਗਦੀਆਂ ਨੇ ਵੀ ਸਾਨੂੰ ਜਾਰਜਟ ਦੇ ਸੂਟ ਦਿਓ। ਇੰਨਾ ਕੁ ਜ਼ਿਆਦਾ ਸਟੱਫ ਪਸੰਦ ਆਇਆ ਨਾ। 1050 ਪ੍ਰਾਈਸ ਹੈਗਾ, ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਐਕਸਟਰਾ ਕੋਈ ਨਹੀਂ ਹੈਗੀ। ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ, ਉਹਦੇ ਚਾਰਜਿਸ ਹੋਣਗੇ ਜਿਹੜੇ ਐਕਸਟਰਾ ਹੋਣਗੇ। ਦੂਜਾ ਸੂਟ ਇਹ ਵਾਲਾ ਸੀਗਾ ਤੇ ਤੀਜਾ ਸੂਟ ਸੀਗਾ ਯੈਲੋ, ਇਹਦੇ ਵਿੱਚੋਂ ਵੀ ਮੈਂ ਕਟਿੰਗ ਕਰਨੇ ਨੇਗੇ ਸੂਟ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਕਈ ਭੈਣਾਂ ਤਾਂ ਨਾ ਮੈਨੂੰ ਫੋਨ ਤੇ ਦੇ ਫੋਨ ਲਾ ਫੋਨ ਕਰ ਦਿੰਦੀਆਂ ਨੇਗੀਆਂ ਵੀ ਪਤਾ ਨਹੀਂ ਸੇਲ ਨਾ ਹੋ ਜੇ, ਹਨਾ। ਵੀ ਸੂਟ ਜਦੋਂ ਕਹਿ ਦਿੰਦੇ ਆ ਵੀ ਹਾਂ ਪੇਮੈਂਟ ਕਰ ਦਿਓ, ਅਸੀਂ ਪੇਮੈਂਟ ਕਰਦੇ ਆ, 3-4 ਦਿਨਾਂ ਨੂੰ ਤਾਂ ਫੇਰ ਹਨਾ ਉਹਨਾਂ ਦੀ ਸਕਿਪ ਹੀ ਹੋ ਜਾਂਦਾ ਹੁੰਦਾ ਸੂਟ। ਉਦੋਂ ਇੱਕ ਸਾਹ ਹੋ ਜਾਂਦੀਆਂ ਨੇ ਫੋਨ ਕਰ ਕਰਕੇ ਵੀ ਹਾਂ ਅਸੀਂ ਸੂਟ ਲੈਣਾ। ਭੈਣੋ, ਇੰਨੀ ਕਾਹਲੀ ਨਾ ਕਰਿਆ ਕਰੋ, ਪਹਿਲਾਂ ਤੁਸੀਂ ਸੋਚ ਲਿਆ ਕਰੋ ਵੀ ਤੁਸੀਂ ਲੈਣਾ ਕਿ ਨਹੀਂ ਲੈਣਾ, ਕਿਉਂਕਿ ਸਾਡੀ ਕੋਈ ਵੀ ਚੀਜ਼ ਵਿਕਣ ਕਨੀਓ ਨਹੀਂ ਰਹਿੰਦੀ ਹੈਗੀ। ਜੇ ਤੁਸੀਂ ਨਹੀਂ ਲਓਗੇ ਤਾਂ ਦੇਖੋ ਹਨਾ ਵੀ ਹੋਰ ਕਸਟਮਰ ਹੁੰਦੇ ਨੇਗੇ, ਉਹ ਲੈ ਲੈਂਦੇ ਹੁੰਦੇ ਨੇਗੇ। ਤਾਂ ਕਰਕੇ ਤੁਸੀਂ ਮਾੜਾ ਜਿਹਾ ਸੋਚ ਸਮਝ ਕੇ ਨਾ ਉਦੋਂ ਉਸ ਟਾਈਮ ਇੱਕ ਸਾਹ ਨਾ ਹੋਇਆ ਕਰੋ। ਹਾਂ, ਜਿਹੜੇ ਮੈਂ ਸੂਟ ਹੋਲਡ ਤੇ ਕਹੇ ਸੀਗੇ, ਉਹ ਮੈਂ ਇੰਡੀਆ ਵਾਲੀਆਂ ਭੈਣਾਂ ਲਈ ਕਹੇ ਸੀਗੇ। ਬਾਹਰਲੀਆਂ ਭੈਣਾਂ ਮਾਈਂਡ ਨਾ ਕਰਿਓ, ਮੈਂ ਤੁਹਾਡੇ ਲਈ ਕੋਈ ਨਹੀਂ ਇੱਦਾਂ ਨਹੀਂ ਕਿਹਾ ਹੈਗਾ ਵੀ ਤੁਸੀਂ ਸੂਟ ਆਪਾਂ 2 ਦਿਨਾਂ ਤੋਂ ਵੱਧ ਹੋਲਡ ਨਹੀਂ ਕਰ ਸਕਦੇ, ਕਿਉਂਕਿ ਬਾਹਰਲੀਆਂ ਭੈਣਾਂ ਦੇ ਹਨਾ ਕਾਫੀ ਸੂਟ ਹੁੰਦੇ ਨੇਗੇ, ਕਿਉਂਕਿ ਉਹ ਜਿੱਦਾਂ ਮੈਂ ਵੀਡੀਓ ਦਿਖਾਉਂਦੀ ਆ, ਉਹ ਨਾ ਮਤਲਬ ਉਹਦੇ ਵਿੱਚ ਹੀ ਮਤਲਬ ਆਪਦੀ ਜਿਹੜੀ ਕਲੈਕਸ਼ਨ ਹੈਗੀ ਇਕੱਠੀ ਕਰਦੀਆਂ ਹੁੰਦੀਆਂ ਨੇਗੀਆਂ। ਤੁਹਾਡੇ ਲਈ ਕੋਈ ਉਹ ਨਹੀਂ ਹੈਗਾ, ਤੁਸੀਂ ਮੇਰੇ ਕੋਲ ਹੋ, ਤੁਹਾਡੇ ਮੇਰੇ ਕੋਲੇ ਇੱਕ ਹਫ਼ਤਾ, 2 ਹਫ਼ਤੇ, ਮਹੀਨਾ ਪਏ ਰਹਿਣ ਹੋਲਡ ਤੇ। ਜਦੋਂ ਤੁਹਾਡੇ ਸੂਟ ਸਾਰੇ ਇਕੱਠੇ ਹੋ ਗਏ, ਸਟਿਚਿੰਗ ਲਈ ਜਾਣਗੇ, ਉਦੋਂ ਤੁਸੀਂ ਮੈਨੂੰ ਆਪਣੀ ਪੇਮੈਂਟ ਕਰ ਸਕਦੇ ਹੋਗੇ, ਜਾਂ ਜਦੋਂ ਤੁਸੀਂ ਤੁਹਾਡੇ 10 ਤੋਂ 15 ਸੂਟ ਹੋ ਗਏ, ਆਪਣੀ ਪੇਮੈਂਟ ਕਰ ਦਿਓ। ਬਾਕੀ ਜਿੱਦਾਂ ਜਿੱਦਾਂ ਤੁਸੀਂ ਸੂਟ ਰਖਵਾਈ ਚੱਲਿਓ, ਠੀਕ ਹੈ ਜੀ। ਇਹ ਸੀਗਾ ਦੂਜਾ ਸੂਟ, ਤੇ ਇਹਦੇ ਵਿੱਚੋਂ ਵੀ ਮੈਂ ਸੂਟ ਹਜੇ ਕਟਿੰਗ ਕਰਨਾ ਹੈਗਾ, ਨਹੀਂ ਹੋਏ ਹੈਗੇ। ਮਤਲਬ ਕੁਛ ਨਾ ਕੁਛ ਇਹਨਾਂ ਚੋਂ ਵਿਕੇ ਹੋਏ ਨੇਗੇ ਕੱਪੜੇ, ਮੇਰੇ ਤੋਂ ਕਟਿੰਗ ਨਹੀਂ ਹੋਏ ਹੈਗੇ ਹਜੇ ਤੱਕ, ਕਿਉਂਕਿ ਉਹਨਾਂ ਨੂੰ ਕੋਈ ਕਾਹਲੀ ਨਹੀਂ ਸੀਗੀ, ਤਾਂ ਕਰਕੇ ਮੈਂ ਕਟਿੰਗ ਹਜੇ ਕੁਛ ਵੀ ਨਹੀਂ ਕੀਤੇ। ਮੈਨੂੰ ਬਾਹਰੋਂ ਵੀ ਫੋਨ ਆਏ ਸੀ ਭੈਣਾਂ ਦੇ ਵੀ ਸਾਡੇ ਆਹ ਸੂਟ ਰੱਖ ਦਿਓ, ਆਹ ਸੂਟ ਰੱਖ ਦਿਓ ਨਾ। ਮੇਰੇ ਧਿਆਨ 'ਚ ਆ ਸਾਰਿਆਂ ਦੇ, ਮੈਂ ਕਟਿੰਗ ਕਰੂੰਗੀ। ਇਹਦੇ ਵਿੱਚੋਂ ਮਤਲਬ ਤੁਹਾਨੂੰ ਇੱਕ ਤੋਂ ਦੋ ਸੂਟ ਮਿਲ ਸਕਦੇ ਨੇ ਕਿ ਤਕਰੀਬਨ ਇਹਨਾਂ ਵਿੱਚੋਂ ਮੈਂ ਕਟਿੰਗ ਕਰਨੇ ਨੇਗੇ ਸੂਟ। ਕਾਫੀ ਭੈਣਾਂ ਦੇ ਆਰਡਰ ਹੈਗੇ ਨੇ ਸੂਟਾਂ 'ਚ। ਆਹ ਸੂਟ ਵੀ ਦੇਖੋ, ਮਲਟੀ ਕਲਰ ਦਾ ਕਿੰਨਾ ਜ਼ਿਆਦਾ ਸੋਹਣਾ ਹੈਗਾ। ਦੁਪੱਟਾ ਤੁਸੀਂ ਜੇ ਸਾਨੂੰ ਕਹੋਗੇ WhatsApp ਤੇ ਡਿਟੇਲ ਭੇਜਿਆ ਕਰੋ ਵੀ ਸਾਨੂੰ ਡਾਈ ਕਰਕੇ ਦੇ ਦਿਓ ਜਾਂ ਬਿਨਾਂ ਡਾਈ ਤੋਂ ਚਾਹੀਦਾ, ਜਿੱਦਾਂ ਵੀ ਤੁਹਾਨੂੰ ਚਾਹੀਦਾ ਹੈਗਾ ਤਾਂ ਤੁਸੀਂ ਆਪਣਾ ਦੱਸ ਦਿਆ ਕਰੋ, ਠੀਕ ਹੈ ਜੀ। ਸੂਟ ਦੇਖ ਸਕਦੇ ਹੋਗੇ, ਇੱਕ ਤੋਂ ਇੱਕ ਹਟ ਕੇ ਹੈਗਾ। ਤੇ ਦੇਖੋ, ਆਹ ਵੀ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਡਾਰਕ ਕਲਰ ਪਾਉਂਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਲਾਸਟ ਹੈਗਾ ਗਾ ਮਹਿੰਦੀ, ਆਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਠੀਕ ਹੈ ਜੀ। ਕਲਰ ਸਾਰੇ ਹੀ ਸੋਹਣੇ ਨੇਗੇ ਤੇ ਆਹ ਮਹਿੰਦੀ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਗਾ। ਜੇ ਤੁਸੀਂ ਮਤਲਬ ਇਹਨਾਂ ਦੀਆਂ ਡਰੈਸਿਸ ਵਗੈਰਾ ਵੀ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਆਪਣੀ ਡਰੈਸਿਸ ਕਾਫੀ ਰੈਡੀ ਹੋ ਕੇ ਗਈਆਂ ਨੇ, ਪਰ ਮੇਰੇ ਤੋਂ ਵੀਡੀਓ 'ਚ ਨਹੀਂ ਦਿਖਾਈਆਂ ਗਈਆਂ ਹੈਗੀਆਂ। ਮੈਂ ਉਨੀ ਕੁ ਗੱਲ ਹੀ ਜੋ ਜੋ ਮੇਰੇ ਕੋਲੇ ਰੈਡੀ ਹੋ ਕੇ ਜਾਂਦਾ ਹੈ ਨਾ, ਉਨੀ ਕੁ ਗੱਲ ਹੀ ਵੀਡੀਓ 'ਚ ਕਹਿਣੀ ਹੁੰਦੀ ਆ। ਮੈਂ ਵੱਧ ਕੁਛ ਵੀ ਨਹੀਂ ਕਹਿੰਦੀ ਹੁੰਦੀ, ਆਪਦੇ ਕੋਲੋਂ ਕੁਛ ਨਹੀਂ ਲਾ ਕੇ ਕਹਿੰਦੀ। ਜਿੰਨਾ ਕੁ ਆਪਣਾ ਕੰਮ ਚੱਲ ਰਿਹਾ, ਮੈਂ ਤੁਹਾਨੂੰ ਉਨਾ ਕੁ ਕਹਿੰਦੀ ਹੁੰਦੀ ਹੈਗੀ, ਹਨਾ। ਬਸ ਥੋੜ੍ਹਾ ਜਿਹਾ ਨਾ ਵੀ ਮੈਨੂੰ ਫੋਟੋਆਂ ਲਈ ਘੱਟ ਫੋਰਸ ਕਰਿਆ ਕਰੋ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਇੱਕ ਮੈਂ ਕੰਮ ਵੀ ਕਰਨੇ ਹੁੰਦੇ ਨੇ, ਬੱਚੇ ਵੀ ਨੇ ਹਨਾ ਮੇਰੇ, ਤੇ ਮੈਂ ਉਹਨਾਂ ਨੂੰ ਵੀ ਦੇਖਣਾ ਹੁੰਦਾ ਹੈਗਾ, ਤਾਂ ਕਰਕੇ ਇੰਨਾ ਟਾਈਮ ਨਹੀਂ ਹੁੰਦਾ। ਫਿਰ ਥੋੜ੍ਹਾ ਬਹੁਤਾ ਐਂ ਹੁੰਦਾ ਵੀ ਕੰਮ ਕਰਕੇ ਵੀ ਆਪਾਂ ਅੱਧਾ ਪੌਣਾ ਘੰਟਾ, ਘੰਟਾ ਆਰਾਮ ਕਰ ਲਈਏ, ਹਨਾ। ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਫੋਟੋਆਂ ਲਈ ਘੱਟ ਫੋਰਸ ਕਰਿਆ ਕਰੋ, ਤੁਸੀਂ ਵੀਡੀਓ 'ਚ ਹੀ ਦੇਖਿਆ ਕਰੋ। ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਦਿਆ ਕਰੋ, ਆਪਾਂ ਨੈਕਸਟ ਵੀਡੀਓ ਉਹੀ ਪਾ ਦਿਆ ਕਰਾਂਗੇ। ਜਿੱਦਾਂ ਹੁਣ ਚਨੌਨ ਦੇ ਸੂਟ ਦਿਖਾਉਣੇ ਸੀ ਵੈਸੇ ਅੱਜ ਮੈਂ, ਤੇ ਇਹ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਭੈਣਾਂ ਮੰਗ ਰਹੀਆਂ ਸੀਗੀਆਂ, ਮੈਸੇਜ ਕਾਫੀ ਆ ਰਹੇ ਸੀਗੇ, ਤਾਂ ਕਰਕੇ ਫਿਰ ਮੈਂ ਪਹਿਲਾਂ ਤੁਹਾਨੂੰ ਇਹ ਸੂਟ ਦਿਖਾਤੇ। ਚਨੌਨ ਸ਼ਿਫੋਨ ਦੇ ਆਪਾਂ ਕੱਲ੍ਹ ਨੂੰ ਪਾਵਾਂਗੇ ਸੂਟ, ਜਿਹੜੇ ਮਤਲਬ ਆਪਣਾ ਨਿਊ ਸਟਾਕ ਆਇਆ ਹੈਗਾ, ਤੁਸੀਂ ਉਹ 'ਚੋਂ ਲੈ ਸਕਦੇ ਹੋਗੇ, ਠੀਕ ਹੈ। ਮੈਂ ਵੀ ਆਪਣਾ ਸੂਟ ਬਣਵਾਇਆ ਚਨੌਨ ਸ਼ਿਫੋਨ ਦਾ, ਤੁਹਾਨੂੰ ਦਿਖਾਉਂਗੀ ਜਦੋਂ ਰੈਡੀ ਹੋ ਕੇ ਆ ਗਿਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਸੂਟ ਸਾਡੇ ਕਿਵੇਂ ਦੇ ਲੱਗੇ। ਜਿਹੜੇ ਹਨਾ ਸੂਟ ਜਾਂਦੇ ਨੇਗੇ, ਆਪਾਂ ਨਾ ਹੁਣ ਇੱਦਾਂ ਮਤਲਬ ਬਾਹਰਲੀਆਂ ਭੈਣਾਂ ਲਈ ਰੱਖਿਆ ਹੈਗਾ ਵੀ ਇੱਕ ਸੀਨ ਤੁਹਾਡੇ ਅਕੋਰਡਿੰਗ ਲੱਗਿਆ ਕਰੂ ਕੱਪੜਿਆਂ 'ਤੇ, ਇੱਕ ਸੀਨ ਆ ਸਾਡੇ ਅਕੋਰਡਿੰਗ ਲੱਗਿਆ ਕਰੂ। ਜਿਹੜੀ ਤੁਹਾਨੂੰ ਮਤਲਬ ਸੀਨ ਠੀਕ ਲੱਗਿਆ ਕਰੂ, ਤੁਸੀਂ ਉਹ ਖੋਲ੍ਹ ਲਿਆ ਕਰਿਓ, ਦੂਜੀ ਰੱਖ ਲਿਆ ਕਰਿਓ, ਹਨਾ ਜੀ। ਬਾਕੀ ਤੁਸੀਂ ਮੈਨੂੰ ਪ੍ਰੋਪਰ ਉਹ ਨਹੀਂ ਕਰਦੇ, 19-20 ਦਾ ਕਈ ਵਾਰ ਫਰਕ ਰਹਿ ਜਾਂਦਾ ਹੁੰਦਾ। ਮੈਂ ਇਹ ਨਹੀਂ ਕਹਿੰਦੀ ਵੀ ਮੈਂ ਤੁਹਾਨੂੰ ਪ੍ਰੋਪਰ ਕੋਈ ਵੀ ਟੇਲਰ, ਹਨਾ, ਤੁਸੀਂ ਕਿਤੋਂ ਮਰਜ਼ੀ ਸਟਿਚ ਕਰਵਾ ਲਓ, ਤੁਹਾਨੂੰ ਪ੍ਰੋਪਰ ਕੋਈ ਵੀ ਮਤਲਬ ਤੁਸੀਂ ਪਰਫੈਕਟ ਫਿਟਿੰਗ ਜਿੰਨੀ ਪਾ ਲਓਗੇ ਵੀ ਉਨੀ ਕੋਈ ਵੀ ਨਹੀਂ ਕਰਕੇ ਦਊਗਾ, ਕਿਉਂਕਿ ਤੁਹਾਡਾ ਮੇਜ਼ਰਮੈਂਟ, ਮੈਂ ਮੇਜ਼ਰਮੈਂਟ ਮੇਰਾ ਕੋਲੇ ਹੁੰਦਾ ਹੈ ਨਾ। ਮੈਂ ਵੀ ਸੂਟ ਦੇ ਵਿੱਚ ਕੋਈ ਕਮੀ ਕੱਢ ਹੀ ਦੇਣੀ ਆ ਵੀ ਇੱਥੋਂ ਖੁੱਲ੍ਹਾ, ਇੱਥੋਂ ਟਾਈਟ ਹੈ, ਵੀ ਜਾਂ ਇਹਦਾ ਇਹ ਸਟਾਈਲ ਹੋਣਾ ਚਾਹੀਦਾ ਸੀ ਜਾਂ ਐਵੇਂ, ਹਨਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਵੀ ਬਹੁਤ ਕਮੀਆਂ ਕਈ ਵਾਰ ਕੱਢ ਦਿੰਦੀ ਹੁੰਦੀ ਹੈਗੀ, ਤੇ ਤਾਂ ਕਰਕੇ ਹਨਾ 19-20 ਦਾ ਫਰਕ ਰਹਿ ਜਾਂਦਾ ਹੁੰਦਾ, ਉਹ ਨੈਕਸਟ ਟਾਈਮ ਤੁਹਾਡਾ ਅਸੀਂ ਪੂਰਾ ਕਰ ਦਿਆ ਕਰਾਂਗੇ, ਕਿਤੋਂ ਵੀ ਕੋਈ ਫਰਕ ਰਹਿੰਦਾ ਹੈਗਾ। ਤੇ ਚਲੋ ਸਾਰੀਆਂ ਭੈਣਾਂ ਵੈਸੇ ਬਹੁਤ ਵਧੀਆ ਨੇਗੀਆਂ ਜਿਹੜੀਆਂ ਜੁੜੀਆਂ ਹੋਈਆਂ ਨੇ ਮੇਰੇ ਨਾਲ, ਐਗਰੀ ਨੇਗੀਆਂ, ਤੇ ਬਹੁਤ ਵਧੀਆ ਮੇਰਾ ਸਾਥ ਦੇ ਰਹੇ ਹੋਗੇ, ਬਹੁਤ ਸੋਹਣਾ ਤੁਸੀਂ ਮੇਰੇ ਤੋਂ ਕੰਮ ਕਰਵਾ ਰਹੇ ਹੋਗੇ। ਇੱਦਾਂ ਹੀ ਮੈਂ ਤੁਹਾਨੂੰ ਮਿਹਨਤ ਮੈਂ ਕਰਦੀ ਰਹੂੰਗੀ, ਤੁਹਾਨੂੰ ਸੋਹਣੇ ਸੋਹਣੇ ਸੂਟ ਇੱਦਾਂ ਹੀ ਰੈਡੀ ਕਰਕੇ ਦਿੰਦੇ ਰਹਾਂਗੀ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।